ਦੇਖੀ ਮੇਰਾ ਮੂੰਹ ਠੀਕ ਆ, ਗਲ ਚ ਸਰਾਣਾ ਪਾ ਰੱਖਿਆ।
ਠੀਕ ਆ, ਪਤਾ ਲੱਗੇ ਸ਼ਫਾ ਨੇ ਚੱਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs। ਤੇ ਜਿਹੜੇ ਚੈਨਲ ਤੇ ਆਪਣੇ ਤੇ ਨਵੇਂ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਹਾਏ, ਉਹਨੇ ਪਰਨਾ ਤੇ ਬੰਨਿਆ ਮੂਰਲੇ ਨੇ ਗਗਨ।
ਕਿਹੜੇ ਨੇ ਇਹ?
ਉਹ
ਅਮਨ ਨੂੰ ਉਹ ਮੂਰਲੇ ਬੰਦੇ ਦਾ, ਇੱਕ ਮਿੰਟ ਮੈਂ ਤੁਹਾਨੂੰ ਫੋਸਕ ਮਾਰ ਕੇ ਦਿਖਾਵਾਂ। ਪਰਨਾ ਦੇਖੋ, ਇਹਦਾ ਪਸੰਦ ਆ ਗਿਆ ਅਮਨ ਨੂੰ ਬਾਈ ਦਾ, ਕਹਿੰਦੀ ਪਰਨਾ ਬਹੁਤ ਘੈਂਟ ਬੰਨਿਆ ਏ।
ਪਰਨਾ ਬੰਨਿਆ, ਥੋੜਾ ਪਰਨਾ ਰੱਖਿਆ ਉੱਤੇ ਉਹਨੇ।
ਨਹੀਂ, ਉਹਨੇ ਫਤਿਹ ਅੰਗ ਬੰਨਿਆ ਹੀ ਹੈ ਨਾ।
ਹਾਂ, ਇਹ ਤਾਂ ਗੱਲ ਇਹ ਫਤਿਹ ਵੀ ਸੋਹਣਾ ਬੰਨ ਲੈਂਦਾ ਤੁਹਾਡਾ ਤਾਂ।
ਤੇ ਫਤਿਹ ਵੀ ਸਹੀ ਗੱਲ, ਫਤਿਹ ਵੀ ਇੱਥੋਂ ਸੋਹਣਾ ਬੰਨ ਲੈਂਦਾ। ਤੇ ਅਸੀਂ ਜੀ ਅੱਜ ਜਾ ਰਹੇ ਹਾਂ ਲੁਧਿਆਣੇ, ਤੇ ਜੇ ਉੱਥੇ ਪੋਸੀਬਲ ਹੋ ਸਕਿਆ ਤਾਂ ਲੁਧਿਆਣੇ ਦੇਖਾਂਗੇ, ਥੋੜੀ ਬਹੁਤੀ ਵੀਡੀਓ ਬਣਾਵਾਂਗੇ।
ਸਵੇਰੇ 8 ਵਜੇ ਸਲਾਹ ਕਰ ਰਹੇ ਵੀ ਚੱਲਦੇ ਆਂ ਹੁਣ, ਚੱਲਦੇ ਆਂ ਹੁਣ, ਚੱਲਦੇ ਆਂ।
ਨਹੀਂ, ਮੈਨੂੰ ਤੇ ਲੱਗਿਆ ਸੀ ਵੀ ਕੈਨਸਲ ਕਰਤਾ ਵੀ ਨਹੀਂ ਜਾਣਾ।
ਸਾਰੀ ਕੀਤੀ, ਜੋ ਵੀ ਕੀਤਾ ਕਰਾਇਆ ਤੁਹਾਡਾ ਪ੍ਰਧਾਨ।
ਕਿਉਂ ਭਾਜੀ ਨੇ ਕੀਤਾ?
ਹਾਏ ਹਾਏ, ਵੇ ਧੁੱਪ ਵੇ ਧੁੱਪ
ਆਬੇ ਯਾਰ,
ਰਹਿਣ ਦੇ, ਰਹਿਣ ਦੇ, ਵਧੀਆ ਗਲੋ ਆਉਂਦਾ ਤੇਰੇ ਮੂੰਹ ਤੇ।
ਪ੍ਰਧਾਨ। ਗਲੋਬ ਲਾਲ ਹੋ ਜੇ ਭਾਵੇਂ ਮੂੰਹ ਗਰਮੀ ਨਾਲ।
ਭਾਜੀ ਤੁਸੀਂ ਕੀ ਕੀਤਾ? ਤੁਸੀਂ ਕਿਹਾ ਸੀ ਨਹੀਂ ਜਾਣਾ।
ਇਹਨਾਂ ਨੇ ਇਹਨਾਂ
ਉਹ ਮੈਂ ਤਾਂ ਕਿਹਾ ਸੀ, ਬਟ ਆਪਣੇ ਕੰਮ ਵੀ ਆਪਾਂ ਜ਼ਰੂਰੀ ਨੇ ਨਾ, ਜਿਹੜੇ ਆਪਣੇ ਘਰ ਦੇ ਕੰਮ ਨੇ।
ਅੱਛਾ, ਘਰ ਦੇ ਕੰਮ ਤੁਸੀਂ ਕਰਾ।
ਅਮਨ, ਉਹੀ ਅਮਨ ਖਾ ਗਿਆ ਗੁੱਸਾ ਬਾਈ ਤੇਰਾ, ਉਹਨੇ
ਉਹ ਲਾ ਤਾ
ਉਹ ਲਾਦਾ
ਖੋਲ ਲਿਆ ਪਰਨਾ।
ਉਹਨੇ ਪਰਨਾ। ਉਹ ਕਹਿੰਦਾ ਓਏ ਜੁੜਾ ਨਵਾਂ ਜੁੜਾ ਰੱਖਿਆ ਉਹਨੇ।
ਹੁਣ ਦੇਖ,
ਉਹ ਕਹਿੰਦਾ ਹੋਣਾ ਅਮਨ ਨੂੰ ਪਰਨਾ ਮੇਰਾ ਪਸੰਦ ਨਹੀਂ ਆਇਆ ਹੈਗਾ, ਤੇ ਉਹਨੇ
ਓਏ ਇਹਨੂੰ ਪਤਾ
ਹੁਣ ਦੇਖੀ, ਹੁਣ ਵੀ ਉਵੇਂ ਬਣੂਗਾ
ਦੁਬਾਰਾ ਪਰਨਾ ਬੰਨਣਾ ਸ਼ੁਰੂ।
ਹੁਣ ਕਿਹੜਾ ਲੱਲਰ ਲਾ ਦੇਣੇ ਨੇ, ਹੁਣ ਵੀ ਐ ਜੇ ਰਹਿਣਾ।
ਵੇਖ ਲੈਨੇ, ਕੀ ਪਤਾ ਲਾ ਹੀ ਦਵੇ
ਇਹ। ਇੱਕ ਉੱਥੇ ਹੀ ਪਾਊ, ਉੱਥੇ ਹੀ ਬੰਨੂਗਾ ਉਹ,
ਇਹ
ਹੈ। ਨਹੀਂ, ਮੈਨੂੰ
ਉੱਥੇ ਹੀ ਬੰਨੂਗਾ।
ਨਹੀਂ, ਹੁਣ ਤਾਂ ਕਰ ਲਿਆ ਉਹਨੇ, ਹੁਣ ਤਾਂ ਕਰ ਲਿਆ, ਹੁਣ ਬੰਨਣ ਦਾ ਉਹਨੂੰ ਰੱਖਿਆ ਹੀ ਇਹਨੇ।
ਲੱਗਦਾ ਹੁਣ ਫਤਿਹ ਆਂਗੇ ਗੁੱਸਾ ਖਾ ਲਿਆ ਨੇ। ਹਾਂ ਹਾਂ, ਉਹਨੂੰ ਸਹੀ ਗੱਲ, ਉਹਨੂੰ ਸਾਡੀ ਗੱਲ ਸੁਣ
ਅਮਨ ਦੀ ਮੈਨੂੰ ਲੱਗਦਾ ਆਵਾਜ਼ ਨੂੰ ਪਤਾ ਲੱਗ ਗਿਆ ਜਾ ਕੇ ਵੀ।
ਮੇਰੇ ਮਨ ਕੀ ਬਾਤ ਬੂਝ ਲਈ ਉਸਨੇ।
ਗਈ।
ਹਾਂ,
ਦਿਲ ਕੀ ਦਿਲ, ਦਿਲ ਨੂੰ ਦਿਲ ਦੀ ਰਾਹ ਹੁੰਦੀ ਹੈ।
ਮਨ ਕੀ ਬਾਤ ਤੇ ਚੇਤੇ ਆ ਗਿਆ। ਅਸੀਂ ਪੂਰੇ ਰਸਤੇ ਮਤਲਬ ਜਿੰਨਾ ਵੀ ਆਏ ਨਾ, ਤੇ ਪੂਰਾ ਜੋਰਾਂ ਸ਼ੋਰਾਂ ਤੇ ਜਿਹੜਾ ਹੈਗਾ ਨਾ ਪ੍ਰਚਾਰ ਚੱਲ ਰਿਹਾ ਵੋਟਾਂ ਦਾ। ਤੇ ਤੁਸੀਂ ਹੈ
ਉਹਦੇ ਉਹਨੇ ਲੜ ਛੱਡ ਲਿਆ ਤੇ ਉਹ ਲਾੜੀ ਛੱਡ ਲਿਆ, ਉਹਨੇ ਬੰਨਿਆ ਹੀ ਨਹੀਂ।
ਨਹੀਂ, ਉਹ ਗੱਲਾਂ 'ਚ ਲੱਗ ਗਿਆ।
ਗੱਲਾਂ ਨਾਲ ਗੱਲ ਨਹੀਂ ਲੱਗਦਾ ਮੈਨੂੰ ਇਹਦਾ।
ਤੇ ਤੁਸੀਂ ਸਾਰੇ ਜਣੇ ਦੱਸੋ ਇਸ ਵਾਰ ਕਿਹਨੂੰ ਵੋਟ ਪਾਣੀ ਏ? ਪਹਿਲਾਂ ਆਪਾਂ ਅਮਨ ਨੂੰ ਪੁੱਛਦੇ ਕਿ ਅਮਨ, ਤੂੰ ਵੋਟ ਕਿਹਨੂੰ ਪਾਣੀ ਏ ਇਸ ਵਾਰ?
ਕਿਸੇ ਨੂੰ ਨੀ ਪਾਉਣੀ, ਮੈਂ ਕਿਸੇ ਨੂੰ ਨਹੀਂ ਪਾਉਣੀ ਹੈਗੀ।
ਭਾਜੀ ਤੁਸੀਂ?
ਮੈਂ ਵੀ ਨਹੀਂ ਕਿਸੇ ਨੂੰ ਪਾਉਣੀ।
ਬਸ ਮੈਂ ਵੀ ਤੁਹਾਡੇ ਨਾਲ ਹੀ ਹਾਂ, ਮੈਂ ਤੇ ਆਪ ਨਹੀਂ ਕਿਸੇ ਨੂੰ ਪਾਣੀ ਹੈਗੀ। ਤੇ ਅਸੀਂ ਇੱਥੇ ਖੜੇ ਆ, ਅਮਨ ਦੇ ਵਰਕਰਾਂ ਦੀ ਵੇਟ ਕਰ ਰਹੇ ਆ, ਬਸ ਉਹ ਆਉਣਗੇ ਤੇ ਫੇਰ ਅਸੀਂ ਚੱਲਦੇ ਆ।
ਹੈਲੋ, ਕਿੱਥੇ ਆ ਗਏ ਲੱਕੀ ਵੀਰੇ?
ਨਾਲ ਕਿਤੇ ਚਾਹ ਪਾਣੀ ਪੀਂਦੇ ਆ ਰਸਤੇ 'ਚ।
ਅਸੀਂ ਵੀ ਟਰੱਕ ਯੂਨੀਅਨ 'ਚ ਹੀ ਖੜੇ ਆ।
ਮੈਂ ਤੁਸੀਂ ਵੀ ਟਰੱਕ ਯੂਨੀਅਨ 'ਚ ਕਿ ਅਸੀਂ ਵੀ ਟਰੱਕ ਯੂਨੀਅਨ 'ਚ।
ਅਸੀਂ ਚਿੱਟੀ ਜਿਹੀ ਗੱਡੀ ਖੜੀ ਵੀਰੇ ਆਪਣੀ।
ਉਹ ਵੀ ਗੱਡੀ 'ਚ ਨੇ।
ਉਹ ਹੁਣ ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿਹੜੀ ਇੱਥੋਂ ਗੱਡੀਆਂ ਬੱਸਾਂ ਅੰਦਰ ਵੜੀਆਂ।
ਜਿੱਥੇ, ਹਾਂ, ਜਿੱਥੋਂ ਬੱਸਾਂ ਬਾਹਰ ਇਹਦੇ ਅੰਦਰ ਵੜ ਕੇ ਇੱਕ ਸਾਈਡ ਦੋ ਰਸਤੇ ਨਹੀਂ ਪਾੜਦੇ ਹੈਗੇ।
ਉਹ ਇੱਕ ਜਿੱਥੇ ਪੁਲਿਸ ਦੀ ਗੱਡੀ ਖੜੀ ਆ, ਉਹ ਦੇਖੋ।
ਪੈਟਰੋਲ ਪੰਪ
ਅੱਜ ਤੇ ਸਾਰਾ ਰਸਤਾ ਮਾਮਿਆਂ ਨਾਲ ਹੀ ਭਰਿਆ ਪਿਆ, ਮਾਮਿਆਂ ਦੀ ਥਾਂ ਥਾਂ ਤੇ ਡਿਊਟੀ ਲੱਗੀ ਏ। ਵਿਚਾਰਿਆਂ ਨੂੰ ਵੇਖ ਕੇ ਤਰਸ ਵੀ ਆਉਂਦਾ, ਪਰ
ਤੁਸੀਂ ਕਾਹਤੋਂ ਗਾਲਾਂ ਕੱਢੀ ਜਾਂਦੇ ਪ੍ਰਧਾਨ?
ਵਿਚਾਰਿਆਂ ਨੂੰ ਵੇਖ ਕੇ ਤਰਸ ਵੀ ਆਉਂਦਾ ਧੁੱਪੇ ਖੜੇ,
ਆਹ
ਉਹ ਜੱਫੀ ਹੈ,
ਪਰ ਹੈ ਕਿੱਥੇ ਉਹ ਨਹੀਂ, ਪਰਨਾ ਬੰਨ ਲਿਆ ਅਮਨ।
ਜੱਫੀਆਂ ਕਿਵੇਂ ਪੈਂਦੀਆਂ ਤੇ ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਟੱਕਰਾਂਗੇ, ਪਤਾ ਨੀ ਕਿਵੇਂ ਉਹ ਸਾਡਾ ਹੋ
ਉਹ ਆ ਗਿਆ।
ਸਾਡਾ ਵਰਕਰ ਕਿੱਥੇ ਰਹਿ ਗਿਆ?
ਜਾਂਦਾ ਆ ਸੀ।
ਆਹ ਸੀ ਆਪਣਾ ਵਰਕਰ ਉਹ।
ਨਦੀਮ ਕਿੱਥੇ ਡੇ ਗਿਆ? ਨਦੀਮ ਦਾ ਪੂਰਾ ਨਦੀਮ ਕਿੱਥੇ ਡੇਗਤਾ
ਉਹ ਦੇਖ ਦੇਖ,
ਜੀ।
ਲਓ ਜੀ,
ਵਧੀਆ ਵਧੀਆ।
ਆ ਤਾਂ
ਨਦੀਮ ਉਹਦੀ ਉੱਥੇ ਦੇਖ ਰਹੇ ਤੇ ਮੈਂ ਕਿਹਾ ਪਰਲੇ ਪਾਸੇ ਖੜੇ ਹੋ।
ਫਾਈਨਲੀ ਸਾਡੇ ਵਰਕਰ ਪਹੁੰਚ ਗਏ।
ਇਹਦਾ ਦੁਪੱਟਾ ਜਿਹੜਾ ਸੈੱਟ ਕਰਨਾ, ਇਹ ਬੜਾ ਅਰਜੈਂਟ ਹੈ।
ਅੱਛਾ, ਠੀਕ ਹੈ, ਠੀਕ ਹੈ, ਕੋਈ ਗੱਲ ਨੀ।
ਇਹਦਾ ਇੱਕ ਟਾਪਟਾ ਤੁਹਾਡੇ ਕੋਲ ਹੈ।
ਇਹ ਫਿਰ ਜਾਂਦੇ ਹੋਏ ਲੈ ਜਿਓ ਤੁਸੀਂ।
ਆ ਟਾਪਟਾ ਵੀ ਦੇ ਦਿਓ ਮੈਨੂੰ, ਪਰ ਮੈਨੂੰ ਲੇਟ ਨਾ ਹੋ ਜਾ ਕਿਤੇ। ਮੈਂ ਉਹ ਨੀਲਾ ਟਾਪਟਾ ਕੱਲ ਦਿੱਤਾ ਤੁਹਾਨੂੰ, ਦੁਪੱਟਾ ਤੇ ਟਾਪਟਾ।
ਟਾਪਟਾ ਉਹਦੇ ਵਿੱਚ ਹੀ ਆ। ਅੱਛਾ, ਜਿਹੜੇ ਦੋ ਪੀਸ ਕਰਨੇ ਸੀ ਆਪਾਂ ਨੇ, ਠੀਕ ਹੈ।
ਹਾਂ ਹਾਂ ਹਾਂ, ਤੇ ਇੱਕ ਆਹ ਸੂਟ
ਡੁਪਲੀਕੇਟ ਲੱਗ ਰਹੇ ਨੇ।
ਭਾਂਡੇ ਇੰਨੇ ਨੇ ਮਲੇਰਕੋਟਲੇ ਦੇ ਵਿੱਚ, ਪਰ ਇਹ ਨਹੀਂ ਪਤਾ ਲੱਗ ਰਿਹਾ ਕਿ ਅਸਲੀ ਪਿੱਤਲ ਹੈ ਕਿ ਜਾਂ ਨਕਲੀ ਹੈ, ਹਨਾ?
ਪੁਰਾਣੇ ਬਜ਼ੁਰਗਾਂ ਨੂੰ ਪਛਾਣ ਹੋਊਗੀ ਹਨਾ ਇਹਨਾਂ ਦੀ, ਉਹਦਾ ਦੇਖਣ ਨੂੰ ਸੋਹਣੇ ਲੱਗ ਰਹੇ ਅੰਦਰ ਗਲਾਸ ਦੇਖੀ
ਹੋਰ ਸਾਰੇ ਸੋਹਣੇ ਲੱਗਦੇ। ਭਾਈ ਵੇਖਣਾ ਕਿਤੇ ਕਹੂ ਤੁਹਾਨੂੰ ਮੈਂ ਬਣਾਉਣ ਦੇਣਾ ਵੀਡੀਓ ਖੱਜ ਜੇ ਵੱਡੇ ਤੁਸੀਂ ਆਏ ਵਲੌਗ।
ਹੈ। ਨਹੀਂ ਕਿ ਤੁਹਾਡੀ ਭਾਂਡਿਆਂ ਦੀ ਅਸੀਂ ਉਹ ਕਰਨ ਲੱਗੇ, ਐਡ ਕਰਨ ਲੱਗੇ ਤੁਹਾਡੇ ਭਾਂਡਿਆਂ ਦੀ।
ਮੈਨੂੰ ਲੱਗਦਾ ਜੀ ਸ਼ਾਮਾਂ ਨੂੰ ਹੀ ਪਹੁੰਚਣਾ।
ਹੋਰ ਕੀ, ਜਿਹੜੇ ਹਿਸਾਬ ਨਾਲ ਟ੍ਰੈਫਿਕ ਹੈ। ਕਿੰਨਾ ਘੰਟੇ ਦਾ ਰਹਿ ਗਿਆ ਰਸਤਾ ਭਾਜੀ?
ਆਹ ਤਾਂ ਸ਼ੁਰੂ ਹੋਇਆ ਮਲੇਰਕੋਟਲਾ।
ਬਸ ਘੰਟਾ ਘੰਟਾ
ਜਿਹੜੇ ਸਾਨੂੰ ਟ੍ਰੈਫਿਕ ਇਦਾਂ ਮਿਲਦਾ ਰਿਹਾ, ਫਿਰ ਤਾਂ 2 ਘੰਟੇ ਲੱਗ ਜਾਣੇ ਨੇ। ਚਾਹ ਪੀਣ ਨੂੰ ਜੀ ਕਰਨਾ, ਕਿੱਥੇ ਪੀਏ?
ਨਹੀਂ, ਹੋਰ ਕਿੱਥੇ ਰੁਕੀ ਯਾਰ?
ਬਰਿਸਟਾ ਕੀ ਉਹ ਨਹੀਂ ਹੈਗਾ ਕਿਤੇ ਰਸਤੇ 'ਚ। ਹਾਏ, ਉਹ ਪਿੱਪਲ ਦੇ ਕਿੱਥੇ ਹੋਇਆ ਈ ਕੋਠੀ 'ਚ ਉੱਪਰ ਆ, ਉਹਦੇ ਉੱਪਰ।
ਕਿੱਥੇ
ਗੱਡੀ ਭੈਣ ਚੋ ਕਿੱਧਰ ਵਾੜ ਲਿਆ।
ਉਹਦੇ ਲਈ ਪੱਟਿਆ ਨਹੀਂ ਹੈਗਾ, ਕਹਿੰਦੇ ਪੱਟਣਾ ਨਹੀਂ ਚਾਹੀਦਾ ਹਨਾ, ਮੈਨੂੰ ਲੱਗਦਾ ਇਹਨਾਂ ਤਾਂ ਹੀ ਨਹੀਂ ਪੱਟਿਆ ਹੈਗਾ।
ਹੋਰ ਕੀ ਹੈ, ਪਰ ਇਹ ਜੜਾ ਜੁੜਾ ਵਿੱਚ ਕੰਮ ਖਰਾਬ ਕਰੂਗਾ।
ਆਹ ਮੋੜ ਜਿਹਦਾ ਟ੍ਰੈਫਿਕ ਜਾਮ ਹੋ ਜਾਂਦਾ ਇੱਥੇ।
ਹੋਰ
ਆਹ ਦੇਖੋ ਟ੍ਰੈਫਿਕ ਤੇ ਟ੍ਰੈਫਿਕ।
ਬਾਹਲਾ ਬੁਰਾ ਹਾਲ ਯਾਰ। ਇੱਕ ਅੱਜ ਆ ਭਾਜੀ ਵਿੱਚ ਵੋਟਾਂ ਵਾਲਿਆਂ ਨੇ ਬਹੁਤ ਗਾਹ ਪਾ ਰੱਖਿਆ, ਪੰਜ ਪੰਜ ਛੇ ਛੇ ਗੱਡੀਆਂ ਤੇ ਇਹ ਚੱਕੀ ਫਿਰਦੇ ਨੇ।
ਵੋਟਾਂ ਵਾਲੇ ਜ਼ਰੂਰੀ ਹੈ, ਕੰਮ ਵਾਲੇ ਲੋਕ ਘਰੇ ਬਹਿ ਜਾਓ।
ਹੋਰ ਹਾਂ ਫੜੀ
ਟਰੱਕ ਵਾਲਾ ਉੱਪਰ ਚੜਨ ਤੱਕ ਜਾ ਰਿਹਾ।
ਹਾਂ,
ਉਹ ਸਬੀਲ ਲੱਗੀ ਆ,
ਬਰਿਸਟਾ ਬਰੁਸਟਾ ਤਾਂ ਮੈਨੂੰ ਲੱਗਦਾ ਉਹ ਗਾਂ ਨੇ, ਇੱਥੇ ਉਰੇ ਨਹੀਂ ਹੈਗੇ ਕਿਤੇ। ਮੈਨੂੰ ਅੱਜ ਕਿਸੇ ਨੇ ਕਿਹਾ ਵੀ, ਕਿੰਨੇ ਪਤਾ ਨਹੀਂ ਕਿੰਨੇ ਕਿਹਾ ਸੀ, ਕਹਿੰਦੇ ਅਮਨ ਕਹਿੰਦੀ ਮੈਂ ਨਹੀਂ ਪਤਲੀ ਹੋਣਾ ਹੈਗਾ, ਮੇਰੇ ਤੋਂ ਖਾਣ ਪੀਣ ਤੇ ਰੋਕ ਨਹੀਂ ਲਾਈ ਜਾਣੀ।
ਬੰਦ ਹੀ ਹੈ।
ਨਹੀਂ ਲੱਗਦੀ ਹੈਗੀ।
ਖਾਣ ਪੀਣ ਤੇ ਰੋਕ ਨਹੀਂ, ਤੂੰ ਬੇਟਾਈਮਾ ਖਾਨੀ ਹੈ ਨਾ ਤਾਂ ਕਰਕੇ ਜਦ ਰਾਤ ਤੱਕ ਬੈਠੀ ਰਹਿੰਦੀ, ਜਦ ਜੋ ਹੱਥ ਚ ਆਇਆ ਉਹੀ ਚੱਕ ਕੇ ਖਾ ਲੈਂਦੀ ਹੈ।
ਆਹ ਦੇ ਵਿਚਾਰੇ ਆਹੀ ਵੀ ਭਰਾ ਬੜੇ ਧੱਕੇ ਲਾਏ। ਹੋਰ ਸਾਡੀ ਵੀ ਜ਼ਿੰਦਗੀ ਅੱਧੀ ਜ਼ਿੰਦਗੀ ਤੇ ਗੱਡੀਆਂ ਧੱਕੇ ਲਾਉਂਦੇ ਲੰਘ ਗਈ ਤੇ।
ਕਦੀ ਕਦੀ ਮਰੂਤੀ, ਕਦੀ ਇੰਡੀਕਾ
ਹੋਰ
ਨਾ ਮਰੂਤੀ ਤਾਂ ਨਹੀਂ ਗਗਨ ਖੜੀ ਕਦੀ ਆਪਣੀ।
ਹੈ।
ਅੰਤਰੀ ਉਹ ਵੀ ਖੜਨੀ ਵੀ ਗਰਮੀ 'ਚ ਪਸੀਨਾ ਪਸੀਨਾ।
ਮਰੂਤੀ ਭਾਜੀ ਬੈਸਟ ਉਹ ਹੀ ਜਿਹੜੀ ਦੂਜੀ ਸੀ ਆਪਣੇ ਕੋਲ ਇਦੋਂ ਪਹਿਲਾਂ ਵਾਲੀ ਮਰੂਤੀ ਲੈਣੀ। ਭਾਂਡਿਆਂ ਵਾਲੀ ਵੀ ਹੱਟੀ ਹੈ ਕਿ ਇੱਥੇ ਵੀ ਆ ਗਈ ਆ।
ਹੱਟੀਆਂ ਹੀ ਹੱਟੀਆਂ ਨੇ ਭਾਂਡੇ ਵਾਲੀਆਂ।
ਇਹਨੇ ਇਹ ਨਹੀਂ ਪਤਾ ਵੀ ਰੀਅਲ ਨੇ ਕਿ ਨਹੀਂ ਰੀਅਲ ਹੈਗੇ। ਕਿਤੇ ਹੋਈ
ਬਾਕੀ ਆਪਾਂ ਸੋਚਦੇ ਹੁੰਦੇ ਸੀ ਨਾ ਵੀ ਯਾਰ ਆਪਾਂ ਕਦੇ ਬੈਠੇ ਨਵੀਂ ਗੱਡੀ ਲਵਾਂਗੇ ਆਪਾਂ, ਹੈਂ।
ਹੋਰ ਪਰ ਜੇ ਗੱਡੀ ਰੱਬ ਨੇ ਦਵਾਈ, ਜਿੱਦਾਂ ਦੇ ਗੱਡੀ 'ਚ ਬੈਠੇ ਕਿਤੇ ਚੰਗੀ ਤਰ੍ਹਾਂ ਗੱਡੀ ਨੇ ਇੰਜੋਏ ਨਹੀਂ ਕੀਤੀ ਹੈਗੀ, ਟੈਨਸ਼ਨਾਂ 'ਚ ਬੈਠੇ, ਟੈਨਸ਼ਨਾਂ 'ਚ
ਕੋਈ ਨਹੀਂ। ਸ਼ਾਬਾਸ਼।
ਅੱਜ ਇੰਜੋਏ ਨਹੀਂ ਕੀਤਾ ਹੈਗੇ।
ਹਾਂ ਜੀ, ਅਜੇ ਵੀ ਤੂੰ ਇੰਜੋਏ ਨਹੀਂ ਕੀਤਾ, ਹੋਰ ਤੂੰ ਕਦੋਂ ਕਰੇਗੀ ਅਮਨ? ਜਾ ਨਹੀਂ, ਹੱਦ ਹੋ ਗਈ ਤੇਰੇ ਵਾਲੀ ਯਾਰ।
ਟੈਨਸ਼ਨਾਂ 'ਚ ਕਦੀ ਗੱਡੀ 'ਚ ਜਦੋਂ ਆਪਾਂ ਦੋਨੇ ਨੇ ਜਾਂਦੇ ਹਾਂ, ਕਦੀ ਗਾਣੇ ਲਾਏ ਗੱਡੀ 'ਚ, ਟੈਨਸ਼ਨਾਂ 'ਚ ਲੰਘ ਜਾਂਦੇ ਆ। ਆਹ ਕਰਨਾ ਉਹ ਉਹੀ ਤਾਂ ਗੱਲ ਹੈ ਫਿਰ।
ਅੱਜ ਚਾਉਣੇ ਗਾਣੇ ਨਹੀਂ ਲਾਏ ਸੱਚ,
ਫੋਨ ਇੰਨੇ ਆਉਂਦੇ ਨੇ ਮੈਨੂੰ, ਗੱਡੀ 'ਚ ਬੈਠੇ ਤਾਂ ਸਾਰੇ ਫੋਨ ਆਉਣ ਲੱਗ ਜਾਂਦੇ।
ਮੈਨੂੰ ਹੁਣ ਚੇਤੇ ਆਇਆ ਆ। ਇੱਧਰ ਨਰਸਰੀਆਂ ਆ ਗਈਆਂ ਸਾਰੀਆਂ।
ਫੋਨ ਸ਼ੁਰੂ ਹੋਏ ਨੇ। ਬਸ ਇਹ ਜ਼ਿੰਦਗੀ ਲੰਘ ਚਲੀ। ਆਹ ਤੇ ਸੋਹਣੀ ਸੋਹਣੀ ਬਣੀ ਹੋਵੇ।
ਯਾਰ ਮੈਂ ਉਦੋਂ ਇੱਕ ਵਾਰੀ ਗਈ ਹਾਂ। ਕੀ ਕਰੀਏ?
ਮੈਂ ਹੁਣ ਕਹਿਣ ਵੀ ਆਏ ਘਰ ਸੋਹਣਾ ਬਣਿਆ ਤੇ ਪਾ ਲੈ ਕੇ ਜਾਂਦੇ ਬੂਟੇ ਬਾਟੇ ਲੈ ਕੇ ਜਾਂਦੇ।
ਕਿਉਂ, ਸਾਡੇ ਘਰ ਨੂੰ ਕੀ ਮਾੜਾ ਸਾਡਾ ਘਰ?
ਬਾਹਰ ਵਾਲੀ ਸਾਈਡ ਸਾਰੀ ਕੱਚੀ, ਉੱਥੇ ਗਮਲੇ ਗੁਮਲੇ ਉਹਨਾਂ ਪੱਕਾ ਇਹ ਥਾਂ ਕਰਕੇ ਸਾਰਾ।
ਸਵੇਰੇ ਹੀ ਮੈਂ ਇੱਕ ਰੀਲ ਦੇਖੀ, ਕਹਿੰਦੇ ਭਾਵੇਂ ਆਪਣੀ ਕੱਖਾਂ ਦੀ ਖੁੱਲੀ ਹੋਵੇ ਉਹ ਵੀ ਮੈਲ ਲੱਗਦੀ ਹੈ।
ਆਹ ਕਿੰਨੇ ਸੋਹਣੇ ਬੂਟੇ ਲਾਏ ਇੱਧਰ।
ਕਿੱਧਰ
ਇਹਦੀ ਕੂਲਿੰਗ ਕਿੱਧਰ ਜਾਂਦੀ ਵਾ?
ਕੂਲਿੰਗ ਸਾਰੀ ਪਿੱਛੇ ਹੋਈ ਪਈ ਇਹਦੀ,
ਕੋਈ ਬਾਰੀ ਬੁਰੀ ਤਾਂ ਨਹੀਂ ਖੁੱਲੀ?
ਕੋਈ ਬਾਰੀ ਨਹੀਂ ਖੁੱਲੀ ਹੈਗੀ।
ਉਹ ਰੀ ਹੋਣੇ ਗਰਮੀ ਵਾੜਦੀ ਗੱਡੀ 'ਚ
ਆਹੋ, ਉਹਨੇ ਕਰਕੇ ਖੋਲ ਕੇ ਰੱਖਿਆ ਸੀ ਨਾ ਤਾਂ ਕਰਕੇ।
ਉਹ ਵਿਚਾਰੇ
ਹਾਂ ਹੁਣ ਤੇ ਭਾਜੀ ਨੀਂਦ ਹੀ ਆਉਣ ਲੱਗ ਗਈ ਛੇਤੀ। ਚਾਹ ਵਾਲੀ ਗੱਡੀ ਰੋਕੋ ਚਾਹ ਵਾਸਤੇ।
ਪਸੀਨੋ ਪਸੀਨਾ ਹੋਏ। ਇੱਥੇ ਇੱਕ ਸਾਈਡ ਜਿੱਥੇ ਆਪਾਂ ਮੈਕਡੀ ਤੇ ਖੜੇ ਸੀ, ਆਪਣੀ ਮੈਕਡੀ ਇੱਥੇ ਲੁਧਿਆਣੇ।
ਉਹਦਾ ਗਿੱਲ ਹੈ।
ਆਪਣੀ ਮੈਂ ਕਿਹੜੀ ਇੱਥੇ, ਵਾਹ ਤੇਰੇ।
ਹੋਰ ਆਪਣੀ ਮੈਕਡੀਆਂ ਨੇ ਅਰਨੀ ਦੀਦੀ ਨੂੰ ਕਹਿ ਦੇਣਾ ਆਪਾਂ।
ਆਹੋ,
ਵੀ ਜਿਹੜੀਆਂ ਇੰਡੀਆ 'ਚ ਮੈਕੜੀ ਉਹ ਸਾਡੀਆਂ ਨੇ ਸਾਰੀਆਂ।
ਉਹ ਸਾਡੀਆਂ ਨੇ ਸਾਰੀਆਂ। ਅਸੀਂ ਹਰਮੀਤ ਦੀਦੀ ਕੋਲ ਉਧਰ ਦੀ, ਆਪਾਂ ਇੱਧਰ ਦੀ ਫਰੈਂਚਾਈਜ਼ੀ ਲੈ ਲੈਣੀ ਇੰਡੀਆ ਵਾਲਿਆਂ ਦੀ।
ਤੁਹਾਡੀਆਂ ਕੈਨੇਡਾ 'ਚ। ਮੈਂ ਕਹਣਾ ਤੁਸੀਂ ਕੈਨੇਡਾ ਵਾਲੀ ਸਾਂਭੋ, ਇੰਡੀਆ ਵਾਲੀ ਸਾਂਭੋ।
ਆਹੋ।
ਦੀਦੀ ਉਹਦੀ ਕਹਿਣਾ ਐਗਜ਼ੈਕਟਲੀ।
ਹਾਂ ਹਾਂ, ਦੀਦੀ ਕਹਿੰਦੇ ਨੇ ਹਨਾ।
ਸੌਰੀ ਦੀਦੀ, ਮਾਈਂਡ ਨਾ ਕਰਿਓ।
ਐਗਜ਼ੈਕਟਲੀ ਕਲਿੰਦਰ ਵੀਰੇ, ਟੈਨਸ਼ਨ ਨਹੀਂ ਲੈਣੀ। ਨਹੀਂ, ਬਹੁਤ ਵਧੀਆ। ਮੰਮੀ ਕਹਿੰਦੇ ਇਹ ਕਿਹੜੀ ਕੁੜੀ ਏ?
ਕੁੜੀ
ਉਹਨਾਂ ਦੀ ਆਵਾਜ਼ ਸੁਣ ਕੇ ਤੇ ਮੰਮੀ ਕਹਿੰਦੇ ਇਹ ਕੌਣ ਕੁੜੀ ਗੱਲਾਂ ਕਰਨ ਦੀ?
ਇਹ ਕਹਿੰਦਾ ਇਹ ਕੰਗਾਂ ਦੀ ਕੁੜੀ ਹੈ ਨਿੱਕੀ ਜੀ।
ਲਓ ਜੀ, ਪਹੁੰਚ ਗਏ ਅਸੀਂ ਗ੍ਰੀਨਵੁੱਡ ਢਾਬਾ।
ਜਾਣਾ ਹੀ ਪੈਣਾ ਪ੍ਰਧਾਨ।
ਤੇ ਮੈਨੂੰ
ਉਹ ਪੀਬੀ 10 ਜਾਣਾ ਤਾਂ ਉਹ ਦੇਖ ਲਓ।
ਨਹੀਂ ਨਹੀਂ ਪ੍ਰਧਾਨ, ਤੂੰ ਇੱਧਰ ਹੀ ਚੱਲ।
ਅਮਨ ਦੀ ਇੱਕ ਗੱਲ ਤੇ ਹੈਰਾਨੀ ਆ ਰਹੀ, ਕਹਿੰਦੀ ਬਰਿਸਟਾ ਦੀ ਕਾਫੀ ਦਾ ਕੀ ਪ੍ਰਾਈਸ ਆ? ਮੈਂ ਵੀ ਚੱਲ ਅੰਦਾਜ਼ੇ ਜਿਹੜਾ ਦੱਸਿਆ, ਮੈਂ ਕਿਹਾ I think ਪਤਾ ਨਹੀਂ 800 ਇੰਨਾ ਕੁਛ ਹੋਣਾ। ਕਹਿੰਦੀ ਇੰਨੀ ਮਹਿੰਗੀ, ਤੇ ਇਹ ਟਿਮ ਹਾਰਟਨ ਦੀ ਕਾਫੀ ਨੂੰ ਸਸਤੀ ਲੱਗਦੀ ਹੈ।
ਨਹੀਂ, ਸਟਾਰਬਕ ਵਾਲੀ ਲੱਗਦੀ ਵੀ ਜਿਵੇਂ ਆਪਣੇ ਘਰ ਆਈ ਹੁੰਦੀ।
ਅੱਛਾ, ਸ਼ਾਬਾਸ਼। ਮੈਕਡੀ ਤੇਰੇ ਘਰ ਦਾ, ਸਟਾਰਬਕਸ ਤੇਰੇ ਘਰ ਦਾ ਹੈ ਹਨਾ, ਤੇ ਸਿਰਫ ਕੱਲਾ ਟਿਮ ਹਾਰਟਨ ਵੀ ਘਰ ਦਾ, ਆਹੀ ਨਹੀਂ ਹੈਗਾ ਘਰ ਦਾ।
ਹਾਂ।
ਵਾਹ ਤੇਰੇ ਵਾਹ ਅਮਨ।
ਲੋ ਪ੍ਰਧਾਨ ਸਾਹਿਬ, ਹੁਣ ਤੁਸੀਂ ਕਿਸੇ ਦੇ ਮੂੰਹ ਤੇ ਨਹੀਂ ਜੜਨਾ ਹੈਗਾ ਕੈਮਰਾ, ਆਪਣੇ ਆਪਣੇ ਤੇ ਜੜਨਾ ਹੈ।
ਹਾਂ, ਕਿਤੇ ਜਾ ਕੇ ਧੱਕੇ ਨਾਲ ਕਿਸੇ ਦੇ ਮੂੰਹ ਤੇ ਲਾ ਦੋ। ਤੇ ਮਸਾਂ ਸਾਨੂੰ ਇੱਕ ਡੈਸਟੀਨੇਸ਼ਨ ਮਿਲੀ ਹੈ। ਹੁਣ ਅਸੀਂ ਰੋਟੀ ਪਾਣੀ ਖਾਂਦੇ ਆ, ਚਾਹ ਪਾਣੀ ਪੀਂਦੇ ਆ। ਲੁਧਿਆਣਾ ਹੀ ਅਸੀਂ ਬੀਕਾਨੇਰ ਬਣਾ ਛੱਡਿਆ, ਲੁਧਿਆਣਾ ਹੀ ਨਹੀਂ ਆਉਣ ਦਾ ਨਾਂ ਲੈਣ ਦਿਆ ਸਾਡੇ ਵਾਸਤੇ। ਲਓ ਜੀ, ਮੈਨੂੰ ਐਵੇਂ ਫੀਲ ਹੋ ਰਿਹਾ ਜਿੱਦਾਂ ਉਹ ਨਹੀਂ ਸੀ ਚੜਾਉਣਾ ਆਏ, ਰਾਜੇ ਨੂੰ ਹੀ ਚੜਾਉਣਾ ਆਏ ਹਾਂ ਜਦੋਂ ਉਦੋਂ ਰੁਕੇ ਹਨਾ ਆਪਾਂ ਕਿਤੇ ਰਸਤੇ 'ਚ, ਉਹ ਵੀ ਇਹੋ ਜਿਹੀ ਜਗ੍ਹਾ ਸੀ ਹਨਾ ਭਾਜੀ? ਨਾ ਸੱਚ, ਹਾਂ, ਰਾਜੇ ਵਾਰੀ ਤੇ ਮੈਂ ਆਈ ਨਹੀਂ ਹਾਂ, ਬਲਿੰਦਰ ਵਾਰੀ ਆਈ ਹਾਂ ਮੈਂ। ਤੇ ਅਮਨ ਬਹੁਤ ਨਖਰੇ ਦਿਖਾ ਰਹੀ ਹੈ, ਨਿਕਲ ਨਹੀਂ ਰਹੀ ਬਾਹਰ। ਅਮਨ ਅੱਡ ਮੰਤਰੀਆਂ ਵਾਲੀ ਫੀਲਿੰਗ ਲੈਂਦੀ ਪਈ।
ਅਮਨ
ਭਾਜੀ ਅਮਨ ਦੀ ਵੀਡੀਓ ਬਣਾ ਰਹੇ ਵੀ ਅਮਨ ਨਖਰੇ ਕਰ ਰਹੀ ਹੈ, ਬਾਹਰ ਨਹੀਂ ਨਿਕਲਦੀ।
ਕੈਸ਼ੀਅਰ ਸਾਹਿਬ ਨੇ, ਕੈਸ਼ੀਅਰ ਸਾਹਿਬ ਆਪਣੇ।
ਹਾਂ।
ਪਰਸ ਕੱਢ ਲਈ ਅਮਨ ਆਪਣਾ।
ਓ ਮਾਈ ਗੋਡ, ਅਮਨ ਮੰਤਰੀਆਂ ਵਾਂਗਾ ਨਖਰੇ ਹੀ ਬਹੁਤ ਕਰ ਰਹੀ ਹੈ। ਭਾਜੀ, ਆਪਾਂ ਦੋਵਾਂ ਜਿਵੇਂ ਅਮਨ ਤੇ ਕੈਮਰਾ ਲਾ ਰੱਖਿਆ, ਕਹਿੰਦੇ ਹੋਣੇ ਕੋਈ ਮੰਤਰੀ ਆਇਆ ਲੱਗਦਾ।
ਤੁਸੀਂ ਬਹਿ ਜਾਓ ਗੱਡੀ 'ਚ, ਮੈਂ ਖਾ ਕੇ ਆਉਂਦੀ ਆ।
ਅੱਛਾ, ਅਮਨ ਮੁੱਕਰ ਹੀ ਗਈ। ਤੇ ਲੋਕੇਸ਼ਨ ਦੇਖਿਓ ਕਿੱਡੀ ਘੈਂਟ ਬਣੀ ਹੋਈ ਹੈ, ਮੰਜੇ ਲੱਗੇ ਹੋਏ ਨੇ। ਅਮਨ ਜਾ ਰੈਸਟ ਕਰ ਲੈ ਜਾ ਕੇ ਮੰਜੇ ਤੇ।
ਇਹ ਤੇ ਰੋਟੀ ਰੋਟੀ ਵੀ ਖਵਾਉਂਦੇ ਰਹਿ।
ਹੈਂ,
ਅੰਦਰ ਜਾਣਾ ਪੈਣਾ ਅੰਦਰ।
ਅੰਦਰ ਜਾਣਾ ਪੈਣਾ।
ਜੇ ਆਰਾਮ ਕਰਨਾ, ਆਰਾਮ ਵੀ ਕਰ ਸਕਦੇ।
ਉਹ ਗੋਲ ਗੱਪੇ ਖਾ ਕੇ ਆਈਏ। ਚਲੋ ਯਾਰ, ਜਲਦੀ ਕਰੋ।
ਕਿਵੇਂ?
ਅਮਨ ਮੰਗਾ ਦੇਂਗੇ ਅੱਜ ਕੁਛ ਕਿ ਨਹੀਂ?
ਪਨੀਰ ਦੋ ਪਿਆਜ਼ਾ ਮੰਗਾ ਲਾ, ਵਧੀਆ ਹੁੰਦਾ ਜੀ।
ਨਹੀਂ ਯਾਰ,
ਪਨੀਰ ਦੋ ਪਿਆਜ਼ਾ,
ਇਹਨਾਂ ਨੂੰ ਉਹੀ ਸਹੀ, ਉਹ ਮੇਰੀ ਕਈ ਗੱਲ ਸਹੀ ਹੋ ਗਈ ਵੀ ਘੁੱਗੀ ਕਹਿੰਦਾ ਸੀ ਨਾ ਦਾਲ ਮੱਖਣੀ, ਇਹਨਾਂ ਨੇ ਬਾਅਦ ਚ ਉਹਨਾਂ
ਪਨੀਰ ਦੋ ਪਿਆਜ਼ਾ ਮੰਗਾ ਲਓ, ਵਧੀਆ ਹੁੰਦਾ।
ਕੜਾਹੀ ਪਨੀਰ।
ਦਾ ਕੀ ਪਤਾ ਦੋ ਕਿਹੜਾ ਪਨੀਰ?
ਕੜਾਹੀ ਪਨੀਰ।
ਹਾਂ, ਕੜਾਹੀ ਪਨੀਰ।
ਹਾਂ ਚਲੋ
ਚੀਜ਼ ਚਿੱਲੀ ਵੈਸੇ ਬੜਾ ਘੈਂਟ ਹੁੰਦਾ ਅਮਨ।
ਚੱਲ ਠੀਕ, ਮੰਗਾ ਲਓ ਜਿਹੜਾ ਕੁਝ ਮੰਗਾਉਣਾ ਧੱਕੇ ਮੂੰਹ 'ਚ।
ਜੇ ਨਾ ਹੋਇਆ ਭਾਵੇਂ ਅਮਨ ਮੇਰੇ ਗਲ ਪੈ ਜੇ।
ਛੇਤੀ ਮੰਗਾਓ, ਭੁੱਖ ਲੱਗੀ।
ਚਲ ਭਾਜੀ, ਛੇਤੀ ਮੰਗਾ।
ਭਈਆ,
ਭਾਜੀ, ਉਹਨਾਂ ਨੂੰ ਐ ਕਿ ਉਹ ਨਾਨ ਉਹ ਦੇ ਜਿਹੜੇ ਸਟੱਫ ਹੋਣ ਹਨਾ।
ਕਹਿ ਰਹੀ ਤੇਰੇ ਮੂੰਹ 'ਚ ਕਿਹੜਾ ਜੀਭ ਹੈ ਨਹੀਂ।
कढ़ाई पनीर कर देना एक। हाँ, और बटर नान कर देना तीन।
ਹੂੰ, ਤੀਨ, ਹਾਂ, ਬਸ ਉਹੀ ਸਟਫਿੰਗ ਵਾਲੇ ਹੋਣਗੇ ਨਾ ਨਾਨ।
ਕਿਹੜੇ ਚਾਹੀਦੇ ਨੇ?
हाँ हाँ, स्टफिंग वाला।
ਜੀ ਫਾਈਨਲੀ ਅਸੀਂ ਕੀ ਆਰਡਰ ਕੀਤਾ? ਕੜਾਹੀ ਪਨੀਰ ਤੇ ਹੋਰ ਕੀ? ਬਟਰ ਨਾਨ।
ਬਟਰ ਨਾਨ ਨਹੀਂ, ਕੜਾਈ ਨਾਨ।
ਆ ਕੜਾਈ ਨਾਲ ਬੌਂਦਲ ਗਏ।
ਭਾਜੀ, ਇਹ ਤੇ ਤੁਸੀਂ ਰੋਟੀ ਖਾਧੀ ਸੀ, ਪਹਿਲਾਂ ਹੀ ਬੌਂਦਲ ਗਏ।
ਮੈਨੂੰ ਅਮਨ ਬਦਲਾ ਦਿੰਦੀ ਹੈ।
ਕੜਾਹੀ ਪਨੀਰ ਤੇ ਬਟਰ ਨਾਨ, ਇਹੀ ਅਸੀਂ ਆਰਡਰ ਕੀਤਾ। ਵੈਸੇ ਮੈਂ ਅਮਨ ਨੂੰ ਕਿਹਾ ਕਿ ਚੀਜ਼ ਚਿੱਲੀ ਟਰਾਈ
ਤੇ ਨਾਲ ਸਲਾਦ।
ਹੱਥ ਕਿਤੇ ਧੋਣੇ, ਹੱਥ ਕਿਤੇ ਧੋਣੇ ਆ?
ਕਰ ਲੈ, ਆਪਣੀ ਗੱਡੀ 'ਚ ਤੇ ਆਏ ਆ, ਕੋਈ ਗੱਲ ਨਹੀਂ।
ਨੱਕ ਨੂੰ ਚੁੰਗਲ ਮਾਰੀ ਹੁੰਦੀ। ਚੱਲ ਚਲੀ ਧੋ ਕੇ ਆਈਏ।
ਗੱਡੀ ਜੀ ਮੈਨੂੰ ਕੀ ਪਤਾ ਕਿੱਥੇ ਧੋਣੇ ਨੇ।
ਇੱਥੇ ਧਵਾ ਦੇ, ਇੱਥੇ ਧਵਾ ਦੇ।
ਪਰ ਅਨਕਾ ਇੱਥੇ ਮਣੇ ਲਿਆ ਕੇ ਹੱਥ ਉੱਤੇ ਧਵਾ ਦਿਓ ਸਾਡੇ।
ਗਗਨ, ਚੱਲ ਚਲੀ ਧੋ ਕੇ ਆਈਏ। ਪੁੱਛ ਕੇ ਹੈਂਡ ਵਾਸ਼ ਵਾਲਾ ਕਿੱਥੇ ਸਿਸਟਮ।
ਮੈਨੂੰ ਲੱਗਦਾ ਇਸ ਵਾਲੀ ਸਾਈਡ ਹੋਊਗਾ।
ਆਹੋ, ਤੈਨੂੰ ਜਾਣਦੇ ਨੇ ਇੱਧਰ ਉਹ।
ਹਾਂ, ਪੁੱਛ ਕੇ ਦੇਖ ਲੈ।
ਤੇ ਉੱਠ ਪੁੱਛ ਗਿਆ।
ਭਾਜੀ ਆਏ। ਲੋ ਜੀ, ਪੂਨਮ ਜੇ ਵੀਡੀਓ ਦੇਖਦੀ ਹੋਈ ਤੇ ਪੂਨਮ, ਤੇਰੇ ਸ਼ਹਿਰ ਚੋਂ ਨਿਕਲ ਕੇ ਜਾ ਰਹੇ ਹਾਂ ਅਸੀਂ। ਅਸੀਂ ਜਾ ਨਹੀਂ ਰਹੇ, ਜਿਸ ਤੇਰੇ ਸ਼ਹਿਰ 'ਚ ਐਂਟਰ ਕੀਤੇ ਆ। ਤੇ ਅਮਨ ਕਹਿ ਰਹੀ ਸੀ ਕਿ ਪੂਨਮ ਨੂੰ ਫੋਨ ਕਰ ਕਿ ਜੇ ਮਿਲ ਸਕਦੀ ਹੈ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਭਾਜੀ ਘਰੇ ਨਹੀਂ ਹੋਣੇ ਤੇ ਪੂਨਮ ਨੂੰ ਆਉਣਾ ਮੁਸ਼ਕਲ ਹੋ ਜਾਣਾ, ਕਿਉਂਕਿ ਉਹ ਇੱਥੇ ਨਹੀਂ ਹੁੰਦੇ ਹੈਗੇ, ਹੋਰ ਜਗ੍ਹਾ ਜੌਬ ਕਰਦੇ ਨੇ ਉਹਦੇ ਹਸਬੈਂਡ। ਤੇ ਜੇ ਪੂਨਮ ਤੂੰ ਵੀਡੀਓ ਦੇਖਦੀ ਹੋਈ ਤੇ ਆਹ ਵਾਲੀ ਵੀਡੀਓ ਤੇ ਕਮੈਂਟ ਪੱਕਾ ਕਰੀ ਚੰਗਾ, ਕਿਉਂਕਿ ਤੇਰੇ ਸ਼ਹਿਰ ਚ ਆ ਕੇ ਨਾ ਮੈਨੂੰ ਸੱਚੀ ਤੇਰੀ ਯਾਦ ਆ ਗਈ। ਮੈਂ ਅਮਨ ਨੂੰ ਐਂਟਰ ਹੁੰਦੇ ਸਾਰ ਹੀ ਕਹਿਤਾ, ਮੈਂ ਕਿਹਾ ਅਮਨ ਪੂਨਮ ਨਹੀਂ, ਸਾਡੀ ਗੱਲ ਹੁੰਦੀ ਰਹਿੰਦੀ ਹੈ।
ਉਹ ਯਾਦ ਨਹੀਂ ਆਉਂਦੀ ਪੂਨਮ ਦੀ? ਫੇਰ ਮੈਂ ਇਹ ਗੱਲ ਕਿਵੇਂ ਕਹਤੀ ਵੀ ਮੈਂ ਪੂਨਮ ਦੀ ਯਾਦ ਆ ਗਈ?
ਆਪਾਂ ਭਾਜੀ ਨੂੰ ਟੈਨਸ਼ਨ ਹੋ ਗਈ ਕਿ ਤੈਨੂੰ ਪੂਨਮ ਦੀ ਵੈਸੇ ਯਾਦ ਨਹੀਂ ਆਉਂਦੀ।
ਹਾਂ,
ਨਹੀਂ, ਸਾਡੀ ਗੱਲ ਹੁੰਦੀ ਰਹਿੰਦੀ ਹੈ।
ਯਾਰ
ਗੱਲ ਤਾਂ ਹੁੰਦੀ ਹੈ, ਤੂੰ ਗੱਲ ਕਿਵੇਂ ਕਹੀ, ਕਿਵੇਂ?
ਮਤਲਬ ਮੈਨੂੰ ਇੱਕਦਮ ਬੰਦੇ ਦਾ ਫੀਲ ਜਿਹਾ ਹੋਣ ਲੱਗ ਜਾਂਦਾ ਕਿ ਹਾਏ ਯਾਰ,
ਟੇਸਨ ਵੀ ਹੈਗਾ ਇੱਧਰ ਟੇਸਨ।
ਹਾਂ।
ਕਿ ਆਹ ਸ਼ਹਿਰ 'ਚ ਮਤਲਬ ਮੇਰੀ ਫਰੈਂਡ ਇੱਥੇ ਰਹਿੰਦੀ ਹੈ। ਬਚਪਨ 'ਚ ਯਾਰ ਅਸੀਂ ਇਕੱਠੇ ਖੇਡੇ ਆ, ਇਕੱਠੇ ਹੀ ਰਹਿੰਦੇ ਹੁੰਦੇ, ਸੇਵੀਆਂ ਗਲੀ 'ਚ ਬਹਿ ਕੇ ਵਟਣੀਆਂ ਕਰਨੀਆਂ ਇਕੱਠਿਆਂ ਨੇ।
ਇਕੱਠੇ ਲੜੇ ਆ, ਇਕੱਠੇ ਖੇਡੇ ਆ।
ਬਹੁਤ ਸੱਚ ਬਹੁਤ ਮਸਤੀ ਕੀਤੀ ਅਸੀਂ ਬਚਪਨ 'ਚ ਇਕੱਠਿਆਂ ਨੇ।
ਤੇ ਪੂਨਮ ਤਾਂ ਬਹੁਤ ਛੋਟੀ ਜਿਹੀ ਸੀ ਉਦੋਂ ਜਦੋਂ, ਹਨਾ? ਤੇ ਤੋਂ ਛੋਟੀ ਹੈ।
ਨਹੀਂ, ਅਸੀਂ ਦੋਨੇ ਹਾਣ ਦੀਆਂ ਹੀ ਆ ਬਸ।
ਗਗਨ ਦੇ ਆਣ ਦੀ ਸੀ।
ਹਾਂ ਦੀ ਸੀ ਗੱਲ ਇਹ।
ਸਾਡਾ ਮੈਨੂੰ ਲੱਗਦਾ 5-6 ਮਹੀਨੇ ਦਾ ਹੀ ਫਰਕ ਹੈ, ਜ਼ਿਆਦਾ ਨਹੀਂ ਹੈਗਾ।
ਅੱਛਾ, ਪਰ ਉਹ ਬਟ ਤੇਰੇ ਨਾਲ ਛੋਟੀ ਲੱਗਦੀ ਸੀ ਉਹ ਬਹੁਤ ਜ਼ਿਆਦਾ।
ਹਾਂ, ਨਹੀਂ, ਹਾਈਟ 'ਚ ਥੋੜੀ ਜਿਹੀ ਛੋਟੀ ਸੀ, ਵੈਸੇ ਅਸੀਂ ਦੋਨੋਂ ਹਾਣ ਦੀਆਂ ਹੀ ਆ।
ਹਾਂ,
ਆ ਕੁਲਿੰਦਰ ਕੋਲ ਤਾਂ ਅੱਗੇ ਜੁੜਿਆ ਲੱਗਣਾ ਉਹਦੇ। ਕੁਲਿੰਦਰ ਨੇ ਜੁੜਾ
ਕਰ ਲਓ ਮਜ਼ਾਕ ਕਰੂ, ਛੱਡ ਦੂੰਗਾ ਤੁਹਾਨੂੰ ਮੈਂ।
ਹਾਏ, ਤੇ ਛੱਡ ਦੋ, ਕੋਈ ਗੱਲ ਨਹੀਂ।
ਆਇਆ ਕਿਵੇਂ? ਐਡੀ ਗੱਲ ਨਹੀਂ ਹੈਗੀ ਪ੍ਰਧਾਨ, ਲੁਧਿਆਣੇ 'ਚ ਇੱਕ ਫੋਨ ਕਰਨਾ ਸੀ, ਪਤਾ ਹੀ ਨੀ ਲੱਗਣਾ ਕਿੱਧਰੋਂ ਆਉਣਾ ਕਿੱਧਰੋਂ ਨਹੀਂ।
ਹਾਂ ਹਾਂ, ਮੈਂ ਪੂਨਮ ਨੂੰ ਕਰ ਦੇਣਾ ਵੀ ਆ ਕੇ।
ਉਹ ਤਾਂ ਗੱਲ ਕਰਾ ਸਾਡੀ ਗਲਤੀ ਹੈ, ਮੈਂ ਪਹਿਲਾਂ ਦੱਸ ਕੇ ਨਹੀਂ ਆਉਂਦੇ ਹੈਗੇ।
ਹਾਂ, ਅਸੀਂ ਐਡਵਾਂਸ ਚ ਦੱਸ ਕੇ ਨਹੀਂ ਆਏ ਹੈਗੇ।
ਨਹੀਂ ਤਾਂ ਸਾਡਾ ਸ਼ਾਪਿੰਗ ਤਾਂ ਇੱਕ ਦਿਨ ਪਰੇ ਹੋ ਜਾਣਾ, ਪਹਿਲਾਂ ਸਾਡਾ ਮਿਲਣਾ ਮਿਲਾਉਣਾ ਹੀ ਬਹੁਤ ਹੋ ਜਾਣਾ ਉਰੇ।
ਮਿਲਣਾ ਮਿਲਾਉਣਾ ਹੀ ਸਹੀ ਗੱਲ ਹੈ।
ਲੁਧਿਆਣੇ ਵਾਲੇ ਮਾਫੀ ਚਾਹੁੰਦਾ ਤੁਹਾਡੇ ਕੋਲ, ਫੇਰ ਬਿਨਾਂ ਦੱਸੇ ਆ ਗਏ ਸੀ।
ਤੇ ਜੇ ਅੱਜ ਆਪਾਂ ਨੂੰ ਟੌਪ ਵਗੈਰਾ ਮਿਲੇ, ਜੇ ਕੁਝ ਮਾਰਕੀਟ ਦਾ ਪਤਾ ਲੱਗਿਆ, ਸਾਨੂੰ ਪਤਾ ਨਹੀਂ ਹੈਗਾ ਇੰਨਾ ਇੱਥੋਂ ਦਾ।
ਮੈਂ ਤੇ ਉਹ ਆਪਣੇ ਤੇ ਅੱਗੇ ਬਾਜ ਬਣਿਆ ਹੋਵੇ, ਉੱਡਦਾ ਹੋਵੇ ਜਾਂ ਬਾਹਰ।
ਹੈ ਲੈ, ਆਹ ਦੇਖ ਰੈੱਡ ਟੀ-ਸ਼ਰਟ ਸਾਹਮਣੇ, ਚੱਲ ਤੈਨੂੰ ਦਵਾ ਦਨੇ ਆ।
ਹੋਰ ਹੋਰ ਕੀ ਹੈ?
ਅਮਨ, ਮੈਂ ਸੋਚ ਰਹੀ ਮੈਂ ਮਾਰਕੀਟ 'ਚ ਤੇ ਚੱਪਲ ਪਾ ਕੇ ਘੁੰਮ ਲਾਂ।
ਮੈਨੂੰ ਵੀ ਤਾਂ ਦੇਖਿਆ ਕੀ ਤਾਂ
ਨਾ, ਮੈਂ ਤਾਂ ਆਪਣੇ ਵਾਸਤੇ ਲੈ ਕੇ ਆਈ ਆ। ਤੂੰ ਤਾਂ ਫਲੈਟ ਤਾਂ ਪਾਏ ਹੋਏ ਨੇ।
ਇੱਥੇ ਗੱਡੀ ਲਾਈ ਸੀ ਉਦੋਂ ਆਪਾਂ ਇੱਥੇ ਪਾਰਕਿੰਗ ਵਾ।
ਤੂੰ ਤੇ ਅਮਨ ਫਲੈਟ ਪਾਏ ਹੋਏ ਸੈਂਡਲ।
ਸੈਂਡਲ ਟਾਈਟ ਲੱਗਣੇ ਨਵੇਂ ਨੇ ਨਾ ਹਜੇ। ਕਹਿੰਦੇ ਜਵਾਈ ਨੰਗ ਤੇ ਜੁੱਤੀ ਤੰਗ।
ਤੁਹਾਡੇ ਮੂੰਹ ਤੇਰਾ।
ਹਾਂ, ਉਹ ਬੰਦੇ ਨੂੰ ਤੰਗ ਹੀ ਕਰਦੀ ਹੁੰਦੀ ਹੈ।
ਤੇ ਲਓ ਜੀ, ਹੁਣ ਆਪਾਂ ਇੱਥੇ ਲਾਣੀ ਗੱਡੀ।
ਹੋਰ ਇੱਥੇ ਲਾਉਣੀ ਗੱਡੀ ਉਧਰ ਨਹੀਂ।
ਇੱਥੋਂ ਅਸੀਂ ਗੱਡੀ ਆਪਣੀ ਲਾ ਕੇ ਤੇ ਨਾਲ ਅਸੀਂ ਲਾਣੀ ਹੁਣ ਸ਼ੈਂਪੀ ਦੀ ਗੱਡੀ, ਕਿਉਂਕਿ ਅੱਗੇ ਗੱਡੀ ਜਾਣੀ ਨਹੀਂ ਹੈਗੀ।
ਜਿਹੜਾ ਉਹ ਸਫ਼ਰ ਦਾ ਉਹ ਤਾਂ ਇੰਜੋਏ ਕਰਨ ਵਾਲਾ ਸਫ਼ਰ ਹੈ।
ਹਾਂ, ਉਹ ਤੇ ਹੁਣ ਪੂਰਾ ਉਹਦੇ ਚ ਮਸਤੀ ਹੋਊਗੀ।
ਪਾਰਕਿੰਗ ਚਲਾ ਦੀ, ਅੰਦਰ ਪਾਰਕਿੰਗ ਵੀ ਹੈ।
ਹਾਂ, ਲਾ ਦੋ ਯਾਰ, ਸੇਫ ਰਹੂਗੀ ਘੱਟੋ ਘੱਟ, ਟੈਨਸ਼ਨ ਤਾਂ ਨਹੀਂ ਹੋਊਗੀ।
ਲਾ ਦੋ ਪਾਰਕਿੰਗ ਚ ਲਾ ਦੋ, ਨਾਲੇ ਠੰਡੀ ਵੀ ਰਹੂਗੀ।
ਆ ਵੀ ਇੱਥੇ, ਹਾਂ, ਉਰੇ ਪਾਰਕਿੰਗ।
9 ਲੱਖਾ ਟ੍ਰੇਡ ਸੈਂਟਰ।
ਪੇਡ ਪਾਰਕਿੰਗ,
ਇੱਥੇ ਕੀ ਹੁੰਦਾ ਯਾਰ?
ਪੇਡ ਪਾਰਕਿੰਗ ਹੈ ਬਹੁਤ।
ਇੱਥੇ 9 ਲੱਖੇ ਹਾਰ ਤੇ ਨਹੀਂ ਮਿਲਦੇ ਕਿਤੇ, ਰਾਣੀ ਹਾਰ ਤਾਂ ਨਹੀਂ ਹੈ।
ਅਸੀਂ ਬਾਹਰ ਲਵਾ ਕਿਤੇ ਕਹਿ ਬਾਹਰ ਹੀ ਲਿਆਓ,
ਮੰਨ
ਲਓ ਜੀ, ਕਹਿੰਦੇ ਬਾਰੇ
ਵੇਖਣ ਮੰਨ ਲਈ ਆ।
ਅਮਨ ਤਾਂ ਗੱਲ ਹਰੇਕ ਮੰਨਦਾ ਹੈ।
ਹੀ। ਅਮਨ, ਤੇਰੀ ਪਰਨੇ ਵਾਲੇ ਭਾਈ ਨੇ ਵੀ ਗੱਲ ਸੁਣ ਲਈ ਤੇ ਇਹਨਾਂ ਨੇ ਵੀ ਤੇਰੀ ਗੱਲ ਸੁਣ ਲਈ।
ਨਹੀਂ, ਲੁਧਿਆਣੇ ਚ ਪੂਰੀ ਚੱਲਦੀ, ਮੇਰੀ ਪੂਰੀ ਚੱਲਦੀ ਪ੍ਰਧਾਨ, ਇਹ ਜੀ ਗੱਲ ਨਹੀਂ ਹੈਗੀ
ਹਾਂ, ਤੇ ਭਾਈ ਤੁਸੀਂ ਫਿਰ ਐ ਨਾ ਕਹੋ ਵੀ ਤੁਹਾਨੂੰ ਇੱਥੇ ਹੀ ਲਾ ਜਾਊਂਗਾ ਮੈਂ, ਐ ਸਾਨੂੰ ਤੁਸੀਂ ਫੋਕੀਆਂ ਜੀ ਧਮਕੀਆਂ ਨਾ ਦਿਆ ਕਰੋ।
ਜੇ ਆਪਾਂ।
सीधा राइट लीजिएगा, सीधा जाके राइट, एक बार पीछे राइट होके ये जो गाड़ी आपके सामने खड़ी है ना, आप यहीं पे आकर ये जो स्कैनर लगा हुआ है ना, ये इसी के तरफ लगा दीजिएगा, ठीक है?
अच्छा जी, हाँ ठीक है।
फिर मेरे पास आइए, मैं आपको स्लिप दे रहा हूँ।
छाया छाया में लगानी गाड़ी।
बोलो यार।
ਆ ਜੁੱਤੀ ਮੇਰੀ ਗੱਡੀ 'ਚ ਪਈ ਹੈ, ਪਰ ਮੈਂ ਮਾਰਕੀਟ ਵਾਸਤੇ ਚੱਪਲ ਲੈ ਕੇ ਆਈ ਆ। ਕੋਈ ਇਹ ਨਾ ਕਵੇ ਕਿ ਮੈਂ ਘਰੋਂ ਚੱਪਲ ਪਾ ਕੇ ਆਈ ਆ। ਚੱਪਲ ਨਹੀਂ ਪਾ ਕੇ ਆਈ, ਮੈਂ ਜੁੱਤੀ ਪਾ ਕੇ ਆਈ ਆ। ਪਰ ਮੈਂ ਸੋਚਿਆ ਕਿ ਚਲ ਉੱਥੇ ਫਿਰਨ ਲੱਗਿਆ ਐਵੇਂ ਤੰਗੀ ਹੋਊਗੀ ਤੇ ਆਪਾਂ ਚੱਪਲ ਪਾ ਲੈਂਦੇ ਆ। ਅਮਨ ਨੇ ਪਾਏ ਨਵੇਂ ਸਿੰਡਲ ਤੇ ਪਰਮ ਹੈਂ ਜਾ ਕਰ ਆ ਸਾਫ, ਭੱਜ ਕੇ ਜਾ ਝਾੜੂ ਲਾਇਆ ਅਮਨ।
ਹਾਏ, ਥੱਲੇ ਦੇ ਪਾਰਕਿੰਗ ਚ ਕੀ ਨਰਕ ਪਿਆ ਕਿੱਥੇ ਨੇ?
ਹਾਏ ਅਮਨ, ਇੱਕ ਵਾਰੀ ਤੇ ਏਸੀ ਚ ਨਿਕਲ ਕੇ ਮਜ਼ਾ ਆ ਜਾਂਦਾ ਹਨਾ।
ਹਾਂ, ਇਹ ਵੀ ਆਪਣਾ ਹੀ ਹੈ।
ਇਹ ਕੀ ਹੈ? ਤੇ ਲਓ ਜੀ, ਅਸੀਂ ਪਹੁੰਚ ਗਏ ਲੁਧਿਆਣਾ ਸ਼ਹਿਰ ਤੇ ਅਸੀਂ ਪਹੁੰਚ ਗਏ ਕਿਹੜੇ ਅਮਨ, ਕਿਹੜਾ ਬਾਜ਼ਾਰ ਕਹਿੰਦੇ ਇਹਨੂੰ?
ਇਹ ਲੈਸਾਂ ਨੇ ਮਰਜ਼ੀ ਲੈ ਲੈਣਾ। ਗੁੜ ਮੰਡੀ।
ਗੁੜ ਮੰਡੀ। ਵੈਸੇ ਪਹਿਲਾਂ ਅਮਨ ਭੁੱਲ ਗਈ ਸੀਗੀ ਰਸਤੇ 'ਚ।
ਦੁਪੱਟਿਆਂ ਲਾਉਣ ਲਾਉਣ ਵਾਲੀਆਂ ਉੱਪਰ ਨੇ ਪਈਆਂ ਕਿ ਨੀਚੇ ਸਾਰੀਆਂ?
ਉੱਤੇ ਨੇ।
ਉੱਤੇ ਨੇ।
ਤੇ ਬਸ ਨੀਚੇ ਹੋ ਜਾਣੀ ਹੈਗੀ ਗੱਡੀਆਂ ਫਿਰ।
ਔਰ ਜਿੰਜਰ ਲੈਣਾ ਦੇਖ ਲਓ ਇੱਧਰ
ਹੂੰ ਹੂੰ ਤਾਂ ਹੋਰ ਵੀ ਲੱਗਦੀਆਂ ਨੇ ਲੈਸ।
ਔਰ ਇੱਧਰ ਹੀ ਪਿਆ
ਇੰਨੇ ਕਲਰ ਦੀਆਂ ਲੈਸ਼ਾਂ ਕੀ ਸਮਝ ਨਹੀਂ ਆਉਂਦੀ। ਤੇ ਜੇ ਦੁਕਾਨ ਤੇ ਲੈ, ਜੇ ਇੱਥੋਂ ਆਪਾਂ ਅਮਨ ਕਿਸੇ ਸਿੰਗਲ ਸੂਟ ਨਾਲ ਮੈਚ ਕਰਨੀ ਹੋਵੇ ਤੇ ਮੈਨੂੰ ਤੇ ਨੀ ਲੱਗਦਾ ਆਪਾਂ ਛੇਤੀ ਛੇਤੀ ਕਰ ਲਾਂਗੇ।
ਅੱਛਾ, ਸਮਝ ਨਹੀਂ ਆਉਂਦਾ।
ਇੰਨੇ ਤਰ੍ਹਾਂ ਦੇ ਡਿਜ਼ਾਈਨ, ਇੰਨੇ ਤਰ੍ਹਾਂ ਦੇ ਕਲਰਸ ਅਵੇਲੇਬਲ ਨੇ।
ਕਲਰਫੁਲ ਆਹੀ ਨੇ ਸਾਰੀਆਂ।
ਆਈ ਹੈ ਨਾ, ਫਿਰ ਬਾਕੀ ਇੱਧਰ ਪਿਆ।
ਇੱਕ ਆਹ ਨੇ।
ਇਸ ਤੋਂ ਘੱਟ ਵਾਲੇ ਫਿਰ ਲੈਣਾ, ਉਹ ਸਾਈਜ਼ ਆਉਣਗੇ ਬਰੀਕ।
ਮੈਂ ਕਦੋਂ ਦੀ ਵੇਟ ਕਰ ਰਹੀ ਹਾਂ ਅਮਨ ਨੀਚੇ ਜਾਵੇ, ਪਰ ਨਹੀਂ, ਅਮਨ
ਚਲੋ ਠੀਕ ਆ ਉਹਦਾ।
ਹਾਂ, ਉਹ ਦੁਪੱਟੇ ਵਾਸਤੇ ਆ।
ਇੱਥੇ ਹੀ ਫਸ ਗਈ ਲੈਸ਼ਾਂ ਦੇ ਪਟਾ।
ਇਹ ਜਿਵੇਂ ਘੱਗਰਿਆਂ ਤੇ ਲਾਉਣੇ ਹੁੰਦੇ ਸੀ।
ਤਗੜੇ ਤੇ ਲੈਣਾ।
ਹਾਂ,
ਮੈਂ ਅਮਨ ਤੈਨੂੰ ਆਹ ਕਹਿ ਰਹੀ, ਆਹ ਵਾਲਾ ਲੈ ਰੱਸੀਆਂ ਵਾਲੀਆਂ,
ਇਸ ਤੋਂ ਵੱਡੇ ਲੈਣਾ ਤਾਂ ਉਹ ਸਾਈਜ਼ ਆ ਜਾਣਗੇ, ਇਸ ਤੋਂ ਵੱਡੇ ਲੈਣਾ ਤਾਂ ਆਹ ਸਾਈਜ਼ ਆ ਜਾਣਗੇ।
ਨਹੀਂ, ਇੰਨੇ ਵੱਡੇ ਨਹੀਂ ਕਰਨੇ ਹੈਗੇ, ਆਹ ਸਾਈਜ਼ ਠੀਕ ਹੈ ਜਿਵੇਂ।
ਮੀਡੀਅਮ ਸਾਈਜ਼ ਠੀਕ ਹੈ।
ਹਾਂ, ਏਦਾਂ ਦਾ ਕਲਰ ਉਹ ਨਹੀਂ ਵਧੀਆ ਜਿਹੜਾ ਹਰੇਕ
ਕੱਢਦਾ
ਪਰ ਇਹ ਕਲਰ ਅਮਨ ਡਾਰਕ ਹੈ।
ਕਲਰ ਡਾਰਕ ਇੱਧਰ ਲਾਈਟ ਉਹਦੇ ਪਏ ਨੇ।
ਨਹੀਂ, ਲਾਈਟ ਇੰਨਾ ਚ ਨਹੀਂ ਆਉਣਗੇ ਫਿਰ, ਲਾਈਟ ਉਹਨਾਂ ਚ ਆਉਣਗੇ
ਹਾਂ, ਦੇ ਇਹਨਾਂ ਚੋਂ ਕਢਵਾ ਲੈ,
ਹਾਂ,
ਫਿਰ, ਉਹ ਡਿਜ਼ਾਈਨ ਪਸੰਦ ਨਹੀਂ ਆਉਣਗੇ ਫਿਰ।
ਉਹ ਪਤਾ ਘੱਗਰੇ ਬਾਰੇ ਘੱਗਰਿਆਂ ਤੋਂ ਲੱਗਦੇ ਨੇ ਬਹੁਤ।
ਅਗਲੇ ਵਾਸਤੇ ਆ ਲੈ ਜਾਣਾ, ਆ ਚੀਜ਼ਾਂ ਨਹੀਂ ਲੈਣਾ।
ਇਹ ਜ਼ਿਆਦਾ ਚੌੜਾ ਹੋ ਗਿਆ ਪੁੱਤਰੀ, ਨੀਚੇ ਬਾਰਡਰ ਤੇ ਲੱਗਦੀ ਹੈ ਫਿਰ ਨਾਲ ਚੰਪਾ ਲੈ ਕੇ ਨਾ।
ਉਹ ਜ਼ਿਆਦਾ ਹੀ ਚੌੜਾ। ਬਾਰਡਰ ਤੇ ਤਾਂ ਇੰਨਾ ਕੀ ਲੱਗਦਾ, ਆੜੇ ਉੱਪਰ ਪਏ ਨੇ।
ਹਾਂ, ਆ ਇੰਨਾ ਕੁ ਸਾਈਜ਼ ਠੀਕ ਹੈ ਉਹਦੇ ਵਾਸਤੇ, ਘੱਗਰਿਆਂ ਵਾਸਤੇ। ਤੇ ਕਲਰ ਫਿਰ ਤੂੰ ਕਹਿ ਰਿਹਾ ਉੱਪਰ ਵਾਲੇ ਲਾਈਟ ਜ਼ਿਆਦਾ ਵਾਲੇ ਨੇ।
ਅਮਨ, ਇਹ ਕਾਹਦੇ ਪਈ?
ਆਹ ਵਾਲੀ?
ਹਾਂ, ਆਹ ਨਹੀਂ, ਇਹਦੇ ਨਾਲ ਵਾਲੀ।
ਆਹ ਵਾਲੀ? ਇਹ ਸੱਪ ਜਿਹਾ ਕਿੱਥੇ ਲਾਉਣਾ?
ਹਾਂ, ਡਿਜ਼ਾਈਨ ਸੋਹਣਾ ਲੱਗ ਰਿਹਾ ਸੱਪ ਦਾ।
ਕਿਹੜਾ ਵਾਲੇ? ਉਹ ਸੀਜ਼ਨ ਨੇ ਸਾਰੇ ਸੀਜ਼ਨ ਦੇ।
ਘੱਗਰਿਆਂ ਦੀਆਂ ਕੁੜਤੀਆਂ ਕੜਤੀਆਂ ਤੇ ਲੱਗ ਜਾਂਦੀ ਹੈ ਸੂਟਾਂ ਤੇ। ਦੇ ਕਿੰਨਾ ਸੋਹਣਾ ਲੱਗ ਰਿਹਾ ਡਿਜ਼ਾਈਨ।
ਚੀਜ਼ ਤਾਂ ਘੈਂਟ ਪੂਰੀ।
ਹੋਰ ਤੂੰ ਮੰਨਦੀ ਨਹੀਂ ਹੈਗੀ ਸਮਝਦਾਰ ਬੰਦੇ ਦੀ।
ਕਿੰਨੇ ਮੀਟਰ ਆ ਇਹ? ਚੀਜ਼ ਨਾ ਇਹ ਮੋਟੀ ਹੈ ਪ੍ਰਧਾਨ, ਢਿੱਡ ਪਿੱਛੇ।
ਭਾਜੀ ਸਾਡੀ ਪੂਰੀ ਹੈਲਪ ਕਰਨ ਦੇ।
ਢਿੱਡ ਨਹੀਂ ਹੁੰਦਾ ਪਿੱਛੇ।
ਅੱਜ ਭਾਜੀ ਨੇ ਡਾਈ ਵੀ ਨਹੀਂ ਲਾਈ। ਭਾਜੀ ਕੀ ਗੱਲ?
ਰੋਟੀ ਖਾਧੀ ਨਹੀਂ।
ਇਹ ਵਧੀਆ ਲੱਗੂਗਾ ਜੀ, ਇੰਨਾ ਅੰਦਰ ਹੋ ਜਾਊਗਾ ਬਸ।
ਅੰਦਰ ਤਾਂ ਹੋ ਜਾਊਗਾ ਪੁੱਤਰੀ, ਪਤਾ ਕੀ ਆਹ ਚੀਜ਼ ਜਿਹੜੀ ਮੋਟੀ ਲੱਗੀ ਨਾ, ਦੁਪੱਟਾ ਇਕੱਠਾ ਕਰ ਦਿੰਦੀ ਇਹ। ਸਾਨੂੰ ਬੜਾ ਸੋਚਣਾ ਪੈਂਦਾ ਇਹ ਚੀਜ਼ਾਂ ਲੈਣ ਵਾਸਤੇ।
ਨਿੱਕੀਆਂ ਨਿੱਕੀਆਂ ਚੀਜ਼ਾਂ ਸੋਚਣੀਆਂ ਪੈਂਦੀਆਂ, ਐ ਥੋੜੀ ਕਿਤੇ ਸਮਾਨ ਲਿਆ ਜਾਂਦਾ ਹੈ।
ਹੋਰ ਇਹ ਸੀਜ਼ਨ 'ਚ ਨਹੀਂ ਨਾ ਮਾਲ।
ਜੀ ਲੈਸ਼ਾਂ ਦੀ ਸ਼ਾਪਿੰਗ ਅਜੇ ਤੱਕ ਚੱਲੀ ਜਾ ਰਹੀ ਹੈ, ਪਰ ਮੈਂ ਥੱਕ ਗਈ, ਬਹੁਤ ਜ਼ਿਆਦਾ ਗਰਮੀ ਹੈ। ਇੱਥੇ ਲੈਸ਼ਾਂ ਮੈਨੂੰ ਇਕੱਠੀਆਂ ਕਰਕੇ ਫੜਾ ਦਿਓ, ਮੈਂ ਡਿਜ਼ਾਈਨ ਚੈੱਕ ਕਰ ਲਾਂ ਉਹਨਾਂ ਦੇ, ਕਿਉਂਕਿ ਇਹ ਤੋਂ ਬਾਅਦ ਮੈਂ ਉੱਠਣ ਦੀ ਹਿੰਮਤ ਨਹੀਂ।
ਇੱਥੇ ਆ ਜਾ ਤੂੰ।
ਮੈਨੂੰ ਲੱਗਦਾ ਅਮਨ ਹੋਰੀ ਮੈਨੂੰ ਚੁੱਕ ਕੇ ਨਾ ਖੜਨ। ਇੰਨੀ ਗਰਮੀ ਹੈ ਕਿ ਉੱਪਰ ਏਸੀ ਵੀ ਨਹੀਂ ਲੱਗੇ ਹੋਏ, ਬਹੁਤ ਬੁਰਾ ਹਾਲ ਹੋਇਆ ਪਿਆ ਆ। ਤੇ ਮੈਨੂੰ ਲੱਗਦਾ ਅੱਜ ਵਾਲਾ ਵਲੌਗ ਵੀ ਮੈਨੂੰ ਇੱਥੇ ਹੀ ਐਂਡ ਕਰਨਾ ਪੈਣਾ। ਤੇ ਮੈਂ ਇਹਨਾਂ ਨੂੰ ਕਹਿੰਦੀ ਹਾਂ ਕਿ ਇੱਥੇ ਤੇ ਲੈਸ਼ਾਂ ਲੂਸ਼ਾਂ ਇਕੱਠੀਆਂ ਕਰੋ। ਭਈਆ ਇੱਥੇ ਸਾਰੀਆਂ ਲੈਸ਼ਾਂ ਇਕੱਠੀਆਂ ਕਰ ਦਿਓ, ਮੈਂ ਡਿਜ਼ਾਈਨ ਟੈਸਟ ਕਰਾਂ ਉਹਨਾਂ ਦੇ ਸਾਰੀਆਂ ਦੇ।
ਕਿਹੜੀ ਵਾਲੀ? ਹੈਲੋ,
ਭਾਜੀ ਤੁਹਾਡਾ ਸੱਚੀ ਕੈਮਰੇ 'ਚ ਢਿੱਡ ਬਹੁਤ ਮੋਟਾ ਲੱਗ ਰਿਹਾ।
ਉਹ ਕਿੱਥੇ ਬੈਠਾ ਤੂੰ?
ਭਾਜੀ ਨੂੰ ਅਸੀਂ ਢਿੱਡ ਦਾ ਕਹਿ ਕਹਿ ਕੇ ਕਹਿ ਕਹਿ ਕੇ ਭਾਈ ਦਾ ਢਿੱਡ ਪਤਲਾ ਕਰਾ ਦੇਣਾ ਆ। ਤੇ ਯਾਰ ਬਾਕੀ ਗੱਲਾਂ ਦੀਆਂ ਗੱਲਾਂ, ਲੈਸ਼ਾਂ ਤੇ ਸੱਚੀ ਬਹੁਤ ਸਾਰੇ ਡਿਜ਼ਾਈਨ ਆ, ਜੋ ਤੁਸੀਂ ਕਹੋਗੇ ਤੁਹਾਨੂੰ ਉਹੀ ਡਿਜ਼ਾਈਨ ਮਿਲ ਜਾਣਾ ਆ। ਦੇਖੋ ਲੈਸ਼ਾਂ ਹੀ ਲੈਸ਼ਾਂ ਹੋਈਆਂ ਪਈਆਂ ਨੇ ਸਾਰੇ ਪਾਸੇ। ਤੇ ਇੱਧਰ ਜਿਹੜੀਆਂ ਅਸੀਂ ਕਢਵਾਉਣੀਆਂ ਸੀਗੀਆਂ ਬਹੁਤ ਸਾਰੀਆਂ ਕਢਵਾ ਲਈਆਂ। ਹੁਣ ਅਮਨ ਅਜੇ ਵੀ ਬੈਠੀ ਹੋਈ ਹੈ, ਸਿਲੈਕਟ ਕਰਨ ਲੱਗ ਰਹੀ ਹੈ। ਅਮਨ ਡਿਜ਼ਾਈਨ ਚੈੱਕ ਕਰ ਰਹੀ ਹੈ ਹੁਣ?
ਡਿਜ਼ਾਈਨ ਚੈੱਕ ਕਰਾਂ ਮੈਂ ਕਿੰਨੇ ਕਿੰਨੇ ਪੀਸ ਹੋ ਗਏ ਸਾਰੇ।
ਠੀਕ ਹੈ, ਆ ਲਓ ਭਾਜੀ ਫੜੋ, ਮੈਂ ਵੀ ਅਮਨ ਦੀ ਹੈਲਪ ਕਰਾਵਾਂ।
ਹੋਰ ਅਮਨ ਮੋਤੀਆਂ ਦੇ ਵੱਖਰੇ ਕੱਢ।
ਦੇਖੋ ਪਰਸ ਮੈਨੂੰ ਦੋ ਦੋ ਫੜਾ ਕੇ ਕਮਲ ਪਿਆ ਹੋਇਆ, ਪਰਸ ਮੈਂ ਛੱਡ ਵੀ ਨਹੀਂ ਸਕਦੀ।
ਜੇ ਪਰਸ ਗੁੰਮ ਹੋ ਗਿਆ ਤੇ ਲੈਸਾਂ ਨਹੀਂ ਜਾਣੀਆਂ।
ਜੇ ਪਰਸ ਗੁੰਮ ਹੋ ਗਿਆ ਨਾ ਸਾਡਾ ਲੈਸ਼ਾਂ ਦਾ ਕੋਈ ਫਾਇਦਾ ਨਹੀਂ।
ਆ ਲਿਆ ਤੇ ਨਾ
ਜਿਹੜੇ ਹੈਗੇ ਨੇ ਆਹ ਮੋਟੀਆਂ ਵਾਲੇ ਸਕੋਰ ਕੱਢ ਕੇ ਰੱਖੇ ਦੇਖੇ
ਆਪਣੇ ਹੀ ਨੇ।
ਆ, ਫਿਰ ਆਹ ਤੇ ਅਲੱਗ ਅਲੱਗ ਨੇ। ਆਹ ਦੇਖ, ਦੋਵੇਂ ਲੈਣੇ ਨੇ ਇਹ।
ਆਹੋ ਜੀ,
ਹਾਂ ਅਲੱਗ ਅਲੱਗ ਨੇ।
ਪਰ ਇਹ ਲੱਗਦੇ ਜ਼ਿਆਦਾ ਮੋਤੀ ਵਾਲੀ ਲੈਸ ਜ਼ਿਆਦਾ ਲੱਗਦੀ ਹੈ।
ਇੱਕ ਆਹ ਦੇਖ, ਆਹ ਵੀ ਹੈਗੀ ਮੋਟੀਆਂ ਵਾਲੀ, ਆਹ ਵੀ ਅਲੱਗ ਅਲੱਗ ਸੇਮ ਜਿਹੀ ਡਿਜ਼ਾਈਨ ਆ।
ਐਦਾਂ ਦੇ ਗੋਟੇ ਹੋਰ ਦੇ ਹੈਗੇ, ਮੋਤੀ ਮੂਤੀ ਐਡ ਹੋਵੇ ਮਾੜਾ ਮੋਟਾ ਵਿੱਚ ਹੋਵੇ, ਪਰ ਆਰਟੀਕਲ ਏਦਾਂ ਦਾ ਹੀ ਡਿਜ਼ਾਈਨ।
ਅਮਨ ਅਲੱਗ ਅਲੱਗ ਹੀ ਨੇ, ਅਲੱਗ ਅਲੱਗ ਹੀ ਨੇ, ਕੋਈ ਵੀ ਸੇਮ ਨਹੀਂ ਹੈਗੇ, ਸਾਰੇ ਅਲੱਗ ਅਲੱਗ ਨੇ।
ਡਿਫਰੈਂਟ ਹੀ ਨੇ ਸਾਰੇ। ਆਹ ਫੜਾ ਆਹ ਇੱਧਰ ਹਾਂ।
ਲੈ ਆਹ ਮੋਤੀਆਂ ਵਾਲੇ ਸਾਰੇ ਇੱਧਰ ਕੱਢ ਲੈ। ਬਸ ਠੀਕ ਆ। ਆ ਲਿਆ ਇਹ ਲੱਗ ਜੂਗਾ।
ਹਾਂ ਲਿਆ ਮੈਂ ਲੱਗਦਾ ਲੱਗਦਾ ਜਦੋਂ ਸੂਟ ਨਹੀਂ ਬਣਦੇ ਹੈਗੇ।
ਆਹੋ ਆ ਮੋਤੀਆਂ ਵਾਲੇ
ਆਹੋ ਇਹਦੇ ਚ ਦਿਖਾ ਕਿਹੜੀ ਦਿਖਾਈ ਆ ਹੋਰ ਮੈਨੂੰ ਪੁੱਤ ਫੁੱਲਝੜੀ ਕਲਰ ਸਿੱਪੀ ਵਾਲੇ ਤੇ
ਫੁੱਲਝੜੀ ਕਲਰ ਦਿਖਾਇਆ ਜਾਏ ਤਾਂ
ਇਹ ਜ਼ਿਆਦਾ ਪੀਲਾ ਹੋ ਗਿਆ ਮੈਨੂੰ ਲੱਗਦਾ।
ਪੀਲਾ ਥੋੜੀ ਹੋ ਗਿਆ, ਆਹੀ ਕਲਰ ਤਾਂ ਠੀਕ ਹੈ ਜੀ।
ਠੀਕ ਹੈ,
ਇੱਕ ਆਏਗਾ।
ਇਹ ਜ਼ਿਆਦਾ ਉਹ ਪੀਲਾ ਪੀਲਾ ਜਿਹਾ।
ਹੋਰ ਕੱਢ ਹੋਰ ਗੋਲਡਨ ਪਾਣੀ ਗੋਲਡਨ
ਚਲੋ।
ਆਹ ਕੱਢ।
ਇਹ ਤਾਂ ਸੋਹਣੀ ਹੈ ਨਾ।
ਤੇ 9 18 18 ਮੀਟਰ ਦੇ ਨੇ ਇਹ। ਆਹ ਤਾਂ ਥੋੜਾ ਵੱਧ ਲੱਗਦਾ।
ਹਾਂਜੀ, 18 ਮੀਟਰ ਦਾ, 18 ਮੀਟਰ ਦਾ।
ਇਹ ਵੀ
ਉਹ 9 ਮੀਟਰ ਜਿਹੜਾ ਥੱਲਾ ਵਾ।
ਆਹ ਵਾਲਾ ਹਨਾ, ਇਹ ਦੇਖ ਹੋਰ ਹੈਗਾ ਫਿਰ, ਇਹ ਘੱਟ ਹੈ।
9 ਮੀਟਰ, ਇਹ 9 ਮੀਟਰ ਤੋਂ ਵਧੂਗਾ।
ਇਹ ਤਾਂ ਇੱਕ ਚੁੰਨੀ ਤੇ ਲਾ ਕੇ ਖਤਮ ਹੋ ਜਾਣਾ ਕੰਮ ਇਹਦਾ।
ਇੱਕ ਹੋਰ ਦੇ ਦਾਂ?
ਹਾਂ ਹਾਂ, ਹੋਰ ਦੇ ਦੇ ਨਾਲ ਦਾ।
ਹਾਂ, ਇੱਕ ਹਾਂ ਹੋ ਤਾਂ
18 ਵੀ ਥੋੜੀ ਹੈਗਾ ਨਾ।
ਥੋੜਾ ਤਾਂ ਫਿਰ ਦੋ ਮੈਨੂੰ ਕਿੰਨੇ ਕੁ ਘੱਟ ਹੀ ਦੁਪੱਟਿਆਂ ਦੀ ਲੱਗੂਗੀ।
ਜਾਂ ਕਿਉਂ, ਉਹੀ ਤਾਂ ਗੱਲ ਕਰ, ਦੋ ਤਿੰਨ ਦੁਪੱਟਾ ਲਾ ਕੇ ਖਤਮ ਇਹਦਾ ਕੰਮ।
ਹਾਂ,
ਪਰ ਇਹ ਨਾ ਕਿ ਆਹ ਵਾਲਾ, ਆਹ ਦੇਖ, ਆਹ ਕਰ ਲਈ ਇੱਕ ਥੋੜੀ, ਆਹ ਵੀ ਥੋੜੀ ਸੋਬਰ ਹੈ, ਦੇਖ ਕਿੰਨੀ ਸੋਹਣੀ ਹੈ ਪਿਆਰੀ ਜੀ।
ਫਿਰ ਦੋ ਹੋਰ ਲੈ ਲੈ ਇਹਦੇ ਨਾਲ ਦੇ।
ਆਹ ਵੀ ਤੇਰੇ ਮੂਹਰੇ ਪਈ ਹੈ।
ਫਿਰ ਇਹਦੇ ਨਾਲ ਦੇ ਦੋ ਹੋਰ ਲੈ, ਆਹੋ ਮੈਂ ਤੁਹਾਨੂੰ ਦੇਖਦੀ, ਮੈਂ ਇਹਦੇ ਨਾਲ ਦੇ ਦੋ ਹੋਰ ਲੈ ਲੈ ਕੇ ਘੱਟ ਵੱਧ।
ਕਲਰ ਇੱਕ ਇਹਦੇ ਚ ਵੀ ਦੇ ਕਲਰ ਮੈਨੂੰ ਹੋਰ। ਤੇ
ਇਹਦੇ ਚ ਵੀ ਆਹੀ ਰੇਮਨ ਦੋ ਹੀ।
ਕਿੰਨੇ ਪੀਸ ਲਿਆਵਾਂ ਇਹਦੇ?
ਇਹਦੇ ਲਿਆਏ ਆ ਕੱਢ ਕੇ।
ਕਿੱਧਰ ਆਹ ਦੇਖਣਾ ਕਿੰਨੇ ਲੈ ਲੈ ਫਿਰ। ਆਹ ਨਹੀਂ, ਮੈਂ ਤਾਂ ਹੋਈ ਰੋਜ਼ ਨਾਲ ਫਿਰ ਹੋਰ ਲੈ ਲੈ, ਹੋਰ ਲੈ ਲੈ। ਮੇਰੇ ਵਾਲਾ ਵਲੋਗ ਤਾਂ ਮੈਂ ਇੱਥੇ ਐਂਡ ਕਰਦੀ ਹਾਂ, ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ,
ਮਰ ਜਾਣਾ ਸੀ ਕਿਤੇ।
ਮਰਨ ਵਾਲਾ ਹੀਲਾ ਹੋਇਆ ਪਿਆ। ਉੱਪਰ ਨਾ ਏਸੀ ਨਹੀਂ ਹੈਗੀ, ਉੱਪਰ ਪੱਖੇ ਪੱਖੇ ਨੇ। ਇੱਕ ਮੇਰੇ ਅੱਖਾਂ ਨੂੰ ਪਤਾ ਨਹੀਂ ਕੀ ਆ, ਲੈਸ਼ਾਂ ਨੂੰ ਹੱਥ ਲਾ ਕੇ ਅੱਖਾਂ ਥੱਲੇ ਲੱਗ ਗਿਆ ਤੇ ਮੈਨੂੰ ਜਲਨ ਹੋ ਰਹੀ ਹੈ ਅੱਖਾਂ ਥੱਲੇ ਬੜੀ।
ਆਹ ਤੇ ਹੱਥ ਕਿਵੇਂ ਗੰਦੇ ਹੁੰਦੇ।
ਹੁਣ ਤੁਹਾਨੂੰ ਆਪਾਂ ਇਹੀ ਸੇਮ ਸਿਟੀ ਦਾ ਹੀ ਕੋਈ ਸ਼ਾਪਿੰਗ ਵਾਲਾ ਹੋਰ ਵਲੋਗ ਜੇ ਕਿਸੇ ਹੋਰ ਸ਼ਾਪ ਤੇ ਗਏ ਤੇ ਉਹ ਦਿਖਾਵਾਂਗੇ। ਵੈਸੇ ਅਸੀਂ ਕਦੀ ਇੱਥੋਂ ਦੇ ਕੱਪੜੇ ਟਰਾਈ ਕੀਤੇ ਨਹੀਂ, ਸਾਨੂੰ ਨਹੀਂ ਪਤਾ ਕੁਆਲਿਟੀ ਵਾਈਜ਼ ਕਿਹੋ ਜਿਹੇ ਨਿਕਲਣ। ਬਾਕੀ ਦੇਖਦੇ ਹਾਂ ਅੱਜ ਕੀ ਬਣਦਾ ਏ, ਜੇ ਸਾਨੂੰ ਕੁਝ ਮਿਲਿਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਉਹ ਨੈਕਸਟ ਵਲੋਗ ਦੇ ਵਿੱਚ ਆਊਗਾ, ਠੀਕ ਹੈ? ਤੇ ਬਣੇ ਰਹੋ ਵਲੋਗ ਦੇ ਵਿੱਚ। ਤੁਹਾਨੂੰ ਪਤਾ ਹੋਣਾ ਮੇਰਾ ਸਾਹ ਨਾ ਸਾਹ ਨਹੀਂ ਰਲਣ ਡਿਆ, ਗਰਮੀ ਬੜੀ ਹੋਈ ਪਈ ਉੱਪਰ ਸੱਚੀ, ਬਦੋ ਬਦੀ ਬਦੋ ਬਦੀ ਗਰਮੀ ਹੋਈ ਪਈ ਯਾਰ, ਸੱਚੀ ਬਦੋ ਬਦੀ ਵਾਲੀ ਗਰਮੀ ਹੋਈ ਪਈ ਹੈ।
ਆਹ ਬਦੋ ਬਦੀ ਹੋਈ ਪਈ।
ਤੇ ਅਮਨ ਨੂੰ ਮੈਂ ਕਹਿਣ ਵੀ ਦਈ ਕਿ ਅਮਨ ਛੇਤੀ ਕਰ, ਅਮਨ ਮੰਨਣ ਨਹੀਂ ਦਈ।
ਹੁਣ ਮੈਂ ਲੈਸ਼ਾਂ ਲੈ ਕੇ ਜਾਣੀ ਤੇ ਤੇਰੇ ਚੱਕਰਾਂ 'ਚ ਮੈਂ ਭੱਜ ਜਾ।
ਲੈਸ਼ਾਂ ਹੀ ਲੈਸ਼ਾਂ, ਬਦੋ ਬਦੀ ਬਦੋ ਬਦੀ, ਜਿੰਨੀਆਂ ਮਰਜ਼ੀ ਜਿੰਨੀਆਂ ਮਰਜ਼ੀ ਲੈਸ਼ਾਂ ਲਓ, ਲੈਸ਼ਾਂ ਲਓ।
ਇਹ ਮਲਟੀ ਚ ਮਿਲ ਜਾਣਾ ਥੱਲੇ ਜਿਹੜੀਆਂ ਪਈਆਂ ਉਹ ਘੱਟ ਨੇ।
ਮੈਨੂੰ ਆ ਫੱਟੀ ਪਈ ਹੈ ਤੇ ਮੈਂ ਇੱਥੇ ਫੱਟੀ ਤੇ ਬਹਿਨੀ ਆਰਾਮ ਦੇ ਨਾਲ। ਤੇ ਮੈਂ
ਤੇ ਮਲਟੀ ਚ ਭਰਾ ਦੇ ਲੈਸ਼ਾਂ ਸਾਨੂੰ ਹੋਰ ਉਹ ਮਲਟੀ ਚ ਘੱਟ।
ਅਮਨ ਦੇ ਸੂਟ ਨਾਲ ਦੀਆਂ ਮਲਟੀ।